ਲਓ ਵੀ ਸੰਗਤੋ, ਰੱਬ ਨਾਲ ਸਿੱਧੀਆਂ ਤਾਰਾਂ ਲਾ ਕੇ ਕੀਚਰ ਬਾਬਾ ਇੱਥੇ ਪਹੁੰਚ ਰਹੇ ਆ। ਇਹਨੇ ਆਪਾਂ ਭੇਟਾ ਲਾ ਲਗੇ। ਮੁੰਦਰਾਂ ਬਲੌਰੀ ਨਾਥਾ ਤੇਰੀਆਂ, ਕਦ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਮੁੰਦਰਾਂ ਬਲੌਰੀ ਨਾਥਾ ਤੇਰੀਆਂ, ਕਦ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਬੰਬ ਆ ਗਿਆ, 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 ਬੰਬ ਆ ਗਿਆ। ਹੋਰ ਜਾ ਬਾਬਾ ਜੀ।
ਭਲਾ ਕਰੇ, ਭਲਾ ਕਰੇ ਭਾਈ, ਭਲਾ ਕਰੇ, ਭਲਾ ਕਰੇ ਭਾਈ, ਭਲਾ ਕਰੇ ਭਾਈ, ਭਲਾ ਕਰੇ ਭਾਈ।
ਬਾਬਾ ਜੀ, ਬਾਬਾ ਜੀ,
ਬੈਠੋ ਸੰਗਤ ਤੇ ਬੈਠੋ। ਬੋਲੋ ਸਾਚੇ ਦਰਬਾਰ ਕੀ
ਜੈ ਹੋ, ਜੈ ਹੋ।
ਹੋਰ ਭਾਈ ਚੇਲਿਆ, ਕੀ ਹਾਲ ਚੜਿਆ?
ਠੀਕ ਆ ਬਾਬਾ ਜੀ, ਬਹੁਤ ਵਧੀਆ ਜੀ।
ਠੀਕ ਆ, ਤੇ ਉਧਰ ਕਰਿਆ ਸੀ ਆਪਣੇ ਧੂਪ ਬੱਤੀ ਸਾਰੀ?
ਉਧਰ ਜੀ ਜਮਾ ਕੰਮ ਸਿਰੇ ਲਾਤਾ ਕੰਮ ਆਪਾਂ ਜਮਾ।
ਤੇ ਲੰਗਰ ਪਾਣੀ ਸਾਰੀ ਸੰਗਤ ਨੂੰ ਛਕਾਤਾ?
ਛਕਾਤਾ ਜੀ ਜਮਾ।
ਚੱਲ ਠੀਕ ਆ, ਲੈ ਕਰਾਂ ਮੈਂ ਮਾੜਾ ਜਿਹਾ ਕਰ ਲਾ ਧੂਪ ਬੱਤੀ, ਰੱਬ ਨੂੰ ਯਾਦ। ਫਿਰ ਆਪਾਂ ਜਿਹੜੇ ਕਣ ਪਾਏ ਆ ਲੋਕਾਂ ਦਾ ਭਲਾ ਕਰਦੇ ਆ, ਠੀਕ ਆ?
ਕਰ ਲਓ ਜੀ। ਕਰ ਦੋ ਜੀ, ਕਰ ਦੋ ਜੀ।
ਜਾ ਬੋਲ ਭੈਰੋ ਛੜੀਏ ਕੀ
ਜੈ ਹੋ,
ਬੋਲ ਕੀਚਰ ਠੱਗ ਕੀ
ਜੈ ਹੋ।
ਚਲਿਆ ਚੜਿਆ।
ਹਾਂ ਬਾਬਾ।
ਸੰਗਤ ਵੀ ਬਾਹਲੀ ਆਈ ਬੈਠੀ, ਲੰਗਰ ਪਾਣੀ ਛਕਾਤਾ ਸੀ ਇਹਨਾਂ ਨੂੰ?
ਹਾਂ, ਸਾਰਿਆਂ ਨੂੰ ਲੰਗਰ ਪਾਣੀ ਬਾਬਾ ਛਕਾਤਾ ਆਪਾਂ।
ਆਪਣਾ ਅੱਡ ਕੱਢ ਕੇ ਰੱਖ ਲਿਆ ਸੀ, ਕਿਤੇ ਆਪਾਂ ਭੁੱਖੇ ਮਰ ਜਗੇ।
ਆਪਾਂ ਤਾਂ ਪਿੱਛੇ ਕੱਢ ਕੇ ਧਰਤਾ ਸੀ।
ਧਰਤਾ ਸੀ?
ਹਾਂ, ਦੋ ਜਲੇਬੀਆਂ ਵੱਧ ਹੀ ਧਰ ਕੇ ਆਏ ਆ।
ਉਹ ਇਹ ਕਹਿਣਾ ਪੈਂਦਾ ਇਹਨਾਂ ਨੂੰ, ਬਾਕੀ ਆਪਾਂ ਤਾਂ ਠੱਗੀਆਂ ਮਾਰਨੀਆਂ, ਆਪਣੇ ਕੀ ਆ ਪੱਲੇ?
ਪੱਲੇ ਤਾਂ ਆਪਣੇ ਕੁਛ ਨਹੀਂਗਾ।
ਹਾਂ।
ਆਪਣੇ ਪੱਲੇ ਕੀ ਆ ਠੱਗਾਂ ਦੇ।
ਲੈ, ਲੋਕ ਗੁਰਦੁਆਰਿਆਂ ਨੂੰ ਛੱਡ ਕੇ ਆਪਣੇ ਪਖੰਡੀਆਂ ਮਗਰ ਤੁਰੇ ਫਿਰਦੇ ਆ।
ਪਖੰਡੀਆਂ ਮਗਰ ਤੁਰੇ ਫਿਰਦੇ, ਇਹਨਾਂ ਨੂੰ ਦੁਨੀਆ ਨੂੰ ਨੌਲੇਜ ਨਹੀਂ ਇਹਨਾਂ ਨੂੰ।
ਓਏ ਧਰਮ ਦੇ ਨਾਂ ਤੇ ਕਿੰਨੇ ਲੁੱਟ ਲਾ ਇਹਨਾਂ ਨੂੰ ਯਾਰ, ਹੈਂ? ਹੁਣ ਆਪਣੇ ਜਵਾਕ
ਜਿਵੇਂ ਬੁੜੀ ਦੇ ਗੁੱਤ ਪਿੱਛੇ, ਜਿਵੇਂ ਬੁੜੀ ਦੇ ਗੁੱਤ ਪਿੱਛੇ ਅਕਲ ਆਉਂਦੀ ਆ, ਉਵੇਂ ਇਹਨਾਂ ਦੇ ਜਿਵੇਂ
ਗੱਲ ਸਹੀ ਹੈ ਤੇਰੀ, ਤਾਂ ਬਾਹਲਾ ਸੁਣ ਵੀ ਨਾ ਜਾਵੇ। ਚੱਲ ਲੈ ਫਿਰ, ਕਣ ਕੁਣ ਬਾਹਲੇ ਆਏ ਪਏ ਆ, ਚੱਕ ਗਏ ਕਣ ਹਨਾ?
ਚੱਕ ਲਾ ਬਾਬਾ, ਚੱਕ ਦੇ ਬਾਬਾ।
ਸੰਗਤ ਵੀ ਬਾਹਲੀ ਆਈ ਪਈ ਆ। ਲੈ ਲਾ ਫਿਰ ਕੋਈ, ਲਾ ਭਾਈ, ਲਾ ਆਉਂਦੀ ਕਰ, ਲਾ ਭੇਟਾ।
ਲਾ ਦੇ, ਦੁੱਕੀ ਤਿੱਕੀ ਛਿੱਕੀ ਦੀ ਤੂੰ ਗੱਲ ਕਰਦੀ, ਕੀਚਰ ਬਾਬੇ ਨੂੰ ਰੋਕ ਸਕੇ ਨਾ ਲੈਂਦੀ ਪੁੱਛੀ। ਤੂੰ ਦੁੱਕੀ ਤਿੱਕੀ ਛਿੱਕੀ ਦੀ ਕੀ ਗੱਲ ਕਰਦੀ? ਆਹ ਤੂੰ ਰੋਕ ਸਕਦੀ ਨੀ ਕੀਚਰ ਬਾਬੇ ਨੂੰ, ਇਹਦਾ ਨਹੀਂ ਚੱਲੂ ਅੱਜ। ਇਹਦਾ ਸੌਣ ਦੇ ਮਹੀਨੇ ਵਿੱਚ ਪੈਂਦੀ ਬਰਸਾਤ ਸੋਹਣੇ ਨਾਲ, ਸਾਡੇ ਮੱਠੀਆਂ ਗੁਲਗੁਲੇ ਖਾ ਲੋ, ਸਾਡੇ ਮੱਠੀਆਂ ਗੁਲਗੁਲੇ ਖਾ ਲੋ।
ਬੋਲ ਸਾਚੇ ਦਰਬਾਰ ਕੀ
ਜੈ ਹੋ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਤਾਂ ਭਲਾ ਕਰੇ ਭਾਈ, ਭਲਾ ਕਰੇ। ਉਹ ਤੂੰ ਜੇਬ 'ਚ ਕਿਤੇ ਜਲੇਬੀਆਂ ਤਾਂ ਨਹੀਂ ਪਾਈ ਫਿਰਦਾ?
ਕੁਛ ਨਹੀਂ ਪਾਇਆ।
ਚੱਲ ਬੈਠ ਪੁੱਤ, ਬੈਠ, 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 ਬੈਠ। ਲੈ ਫਿਰ ਸੰਗਤ ਆਈ ਜਾਂਦੀ, ਹੁਣ ਸ਼ੁਰੂ ਕਰ ਦੇ, ਟਾਈਮ ਵੀ ਖਾਸਾ ਹੋ ਗਿਆ ਹਨਾ।
ਚੱਕ ਦੇ ਬਾਬਾ, ਜਮਾ ਚੜਾ ਦੇ ਇਹਨੂੰ ਪਾਣੀ, ਹੁਣ ਅੱਜ ਦੇਖੀ ਜਾਊ।
ਹਾਂ, ਲੈ ਸੰਗਤ ਹਜੇ ਮੱਥਾ ਟੇਕਣ ਵਾਲੀ ਆਈ ਜਾਂਦੇ ਆ ਬਾਹਲੇ।
ਓ ਚੱਲ ਆ ਜਾਂਦੇ ਫਿਰ ਹਜੇ ਮਾੜਾ ਜਿਹਾ ਐਨੇ ਕੋਈ ਤੂੰ ਹਜੇ ਤੈਨੂੰ ਦੱਸੂਗਾ ਫਿਰ ਕੋਈ ਲਾਈ ਭਜਨ ਭੇਟ।
ਹਾਂ ਹਾਂ ਲਾਵਾਂਗੇ ਲਾਵਾਂਗੇ ਬਾਬਾ।
ਆ ਭਾਈ, ਹਾਂ ਉਹ ਸੰਗਤ ਆਓ, ਆ ਭਾਈ, ਆ ਭਾਈ ਗੁੱਡੀ ਆ। ਹੋਰ ਭਾਈ ਲੰਗਰ ਪਾਣੀ ਛਕ ਲਿਆ ਸੀ? ਚਲੋ ਬੈਠੋ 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 ਬੈਠੋ, ਕੋਈ ਨੀ। ਆਹ ਦੁਨੀਆ ਕਮਲੀ ਐ ਲੈ, ਮਾਂ ਪਿਓ ਦੇ ਕਦੇ ਘਰੇ ਪੈਰੀ ਹੱਥ ਨਹੀਂ ਲਾਏ ਹੋਣੇ, ਮੇਰੇ ਵਰਗੇ ਠੱਗ ਦੇ ਲੈ ਪੈਰੀ ਹੱਥ ਲਾਉਂਦੇ।
ਹਾਂ ਮੇਰੇ ਵਰਗੇ, ਆਪਣੇ ਵਰਗੇ ਠੱਗਾਂ ਦੇ ਤਾਂ ਉਹ ਵੀ ਲਾਈ ਜਾਂਦੇ ਆ, ਇਹ ਨੌਲੇਜ ਨਹੀਂ ਇਹਨਾਂ ਨੂੰ।
ਉਹੀ ਤਾਂ ਗੱਲ। ਹਾਂ ਬਾਕੀ ਭਾਈ ਆਪਾਂ ਕਿਸੇ ਧਰਮ ਨੂੰ ਮਾੜਾ ਤਾਂ ਨਹੀਂ ਕਹਿੰਦੇ ਚੜਿਆ, ਧਰਮ ਤਾਂ ਸਾਰੇ ਸਤਿਕਾਰਯੋਗ ਹੈ।
ਸਹੀ ਗੱਲ ਆ ਬਾਬਾ। ਹਾਂ ਧਰਮ ਦਾ, ਹਾਂ ਸਤਿਕਾਰਯੋਗ ਆ ਬਾਬਾ, ਸਹੀ ਗੱਲ ਆ।
ਹਾਂ ਹਾਂ, ਧਰਮ ਨਹੀਂ, ਪਰ ਜਿਹੜੇ ਧਰਮ ਦੇ ਵਿੱਚ ਮਾੜੇ ਲੋਕ ਆ ਉਹਨਾਂ ਦੀ ਗੱਲ ਕਰਦੇ ਆ ਆਪਾਂ।
ਹੂੰ ਹਾਂ ਆਪਾਂ ਤਾਂ ਉਹਨਾਂ ਦੀ ਗੱਲ ਕਰਦੇ ਆ ਬਾਬਾ, ਇਹ ਗੱਲ ਆ।
ਹਾਂ ਹਾਂ, ਜਿਹੜੇ ਪਖੰਡ ਕਰਦੇ ਆ ਨਾ, ਜਿਵੇਂ ਐਡਾ ਵੱਡਾ ਫਕੀਰ ਹੋ ਗਿਆ ਲਾਲਾਂ ਵਾਲਾ ਬਾਬਾ, ਉਹਨੂੰ ਵਿੱਚ ਵਾੜ ਕੇ ਨਾਂ ਤੇ ਲੁੱਟਣਾ ਨਾ ਲੋਕਾਂ ਨੂੰ।
ਹਾਂ ਸਹੀ ਗੱਲ, ਹਾਂ ਸਹੀ ਗੱਲ ਆ ਬਾਬਾ। ਹਾਂ
ਹੈਂ, ਆਪਾਂ ਦਿਨ ਵਿੱਚ ਦੀ ਲੱਖਾਂ ਕਰੋੜਾਂ ਝੂਠ ਬੋਲਣੇ, ਠੱਗੀਆਂ ਮਾਰਨੀਆਂ, ਤੇ ਉਹ ਲਾਲਾਂ ਵਾਲਾ ਬਾਬਾ ਆਪਣੇ ਜਾਊ ਪਖੰਡੀਆਂ ਦੇ ਵਿੱਚ।
ਇਹ ਤਾਂ ਕਰੋੜਾਂ ਕੀ ਠੱਗੀਆਂ ਮਾਰੀ ਜਾਂਦੇ ਆ। ਹਾਂ ਹਾਂ ਸਹੀ ਗੱਲ ਆ ਬਾਬਾ।
ਹੈਂ, ਉਹਦੇ ਨਾਂ ਆ ਕੇ ਮੇਰੇ ਚ ਤਾਂ ਕਾਲੀ ਮਾਤਾ ਆਉਂਦੀ, ਫਲਾਨੀ ਮਾਤਾ ਆਉਂਦੀ, ਆਪਣੇ ਵਰਗੇ ਠੱਗਾਂ ਚ ਆਊਗੀ ਉਹ।
ਹਾਂ ਆਪਣੇ ਵਰਗੇ ਠੱਗਾਂ ਚ ਆਊਗੀ।
ਹੈਂ, ਐਡੀ ਵੱਡੀ ਜਗਤ ਨੂੰ ਤਾਰਨ ਵਾਲੀ ਦੇਵੀ।
ਹਾਂ ਸਹੀ ਗੱਲ ਆ ਬਾਬਾ।
ਹਾਂ ਹੋਰ ਸੰਗਤ ਆਈ ਜਾਂਦੀ ਹੈ ਹਨਾ ਬਾਬਾ।
ਹਾਂ ਆਈ ਜਾਂਦੀ ਹੈ ਬਾਬਾ। ਬਾਬਾ ਜੇ ਮੈਂ ਤੂੰ ਕਹੇ ਤਾਂ ਮੈਂ ਇੱਕ ਲਾਣਾ ਦੇ, ਮੈਂ ਚੱਕਣਾ ਦੇ ਮੈਂ ਚੱਲਾ।
ਖੜ ਜਾ ਕਰ ਇਹਨੇ ਕਰ। ਬਾਬਾ ਜੀ। ਆ ਭਾਈ ਆ, ਭਲਾ ਕਰੇ ਭਲਾ ਕਰੇ। ਲੈ ਆ ਨੌਜਵਾਨ ਪੜ੍ਹੇ ਲਿਖੇ ਮੁੰਡੇ ਵੀ ਆਪਣੇ ਠੱਗਾਂ ਕੋਲੇ ਪੈਰੀ ਹੱਥ ਲਾਉਂਦੇ ਨੇ।
ਇਹਨਾਂ ਨੂੰ ਲੁੱਟ ਲਾ ਬਾਬਾ, ਚੱਕ ਦੇ
ਹਾਂ ਲਵਾਉਣੇ ਆ ਪੁੱਤ, ਤੈਨੂੰ ਭੇਜ ਦਿਆ ਅਮਰੀਕਾ, ਕੋਈ ਨੀ ਪਰਵਾਹ ਨਾ ਮੰਨ, ਬੈਠ ਕਰਾ ਤੂੰ ਬੈਠ। ਲੈ ਕੀ ਤੇਰਾ ਚੱਕ ਕੋਈ ਰੱਬ ਦੇ ਨਾਂ ਦਾ।
ਲਾਗੇ ਫਿਰ ਬਾਬਾ ਚੱਕ ਦੇ ਕੇ ਚੇਲਾ ਖੜਦਾ ਇੱਕ ਮਿੰਟ, ਫਿਰ ਕੋਈ ਮੇਰੇ ਯਾਦ ਆ ਜਾਂਦੇ, ਫਿਰ ਮੈਂ ਕੱਢਦਾ ਕੜੱਲ।
ਆ ਇਹਨੇ ਪਾਉਣ ਸ਼ੁਰੂ ਕਰਦੇ ਆ। ਹਾਂ ਲਾ ਕਰਾਂ ਲਾ ਕਾ ਕਰ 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 ਕੋਈ ਲਾ ਕੋਈ ਭਲਾ ਕਰ।
ਨੀ ਤੂੰ ਵਿੱਚ ਬੈਠਣ ਨੂੰ ਕਰਦੀ ਐ, ਗੱਡੀ ਹਾਣੀ ਕਰਦੀ, ਗੱਡੀ ਹਾਣੀ ਕਰਦੀ, ਗੱਡੀ ਹਾਣੀ ਕਰਦੀ।
ਓ ਭਾਈ ਨੱਚੋ ਨਾ ਨੱਚੋ ਨਾ ਸੰਗਤੇ, ਬੈਠੋ ਬੈਠੋ ਬੈਠੋ, ਨੱਚੋ ਨਾ ਨੱਚੋ ਨਾ ਨੱਚੋ ਨਾ, ਬੈਠੋ ਚੇਲਿਆ ਨੱਚ ਨਹੀਂ ਨਹੀਂ ਨੱਚੋ, ਬੈਠ ਬੈਠ ਬੈਠ।
ਨੀ ਤੂੰ ਵਿੱਚ ਬੈਠਣ ਨੂੰ ਫਿਰਦੀ ਐ, ਗੱਡੀ ਹਾਣੀ ਕਰਦੀ।
ਲੈ ਹੁਣ ਕੋਈ ਛੇੜ ਕੋਈ ਲੱਗ ਪਾਉਣ ਚੱਲਦੀ ਆ ਹੁਣ, ਲਾ ਰੱਬ ਦਾ ਨਾਂ ਕੋਈ।
ਮੁੰਦਰਾਂ ਬੁਲਾਉਰੀ ਨਾ ਥਾ ਤੇਰੀਆਂ, ਪਾਵੇਂਗਾ ਕੰਨਾਂ ਦੇ ਵਿੱਚ ਮੇਰੇ। ਮੁੰਦਰਾਂ ਬੁਲਾਉਰੀ ਨਾ ਤੇਰੀਆਂ, ਕਦੇ ਪਾਵੇਂਗਾ ਕੰਨਾਂ ਦੇ ਵਿੱਚ ਮੇਰੇ।
ਬੈਠੋ ਬਾਈ ਬੈਠੋ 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 ਬੈਠੋ।
ਹਾਏ ਕਿਤੇ ਛੱਡਦੀ ਨਾ ਕਹਿ ਕੇ ਅਮਲੀ, ਮੇਰਾ ਸਿਗਰਟਾਂ ਦੇ ਸਾਥ ਚੱਲਦਾ। ਕਿਤੇ ਛੱਡਦੀ ਨਾ ਕਹਿ ਕੇ ਅਮਲੀ, ਮੇਰਾ ਸਿਗਰਟਾਂ ਤੇ ਸਾਥ ਚੱਲਦਾ ਐ। ਨੀ ਮੇਰਾ ਸਿਗਰਟਾਂ ਤੇ ਸਾਥ ਚੱਲਦਾ ਐ, ਚੱਲਦਾ ਐ। ਨੀ ਮੇਰਾ ਸਿਗਰਟਾਂ ਤੇ ਸਾਥ ਚੱਲਦਾ ਐ, ਨੀ ਮੇਰਾ ਸਿਗਰਟਾਂ ਤੇ ਸਾਥ ਚੱਲਦਾ ਐ। ਕਿਤੇ ਛੱਡਦੀ ਨਾ ਕਹਿ ਕੇ ਅਮਲੀ, ਮੇਰਾ ਸਿਗਰਟਾਂ ਤੇ ਸਾਥ ਚੱਲਦਾ ਐ। ਨੀ ਮੇਰਾ ਸਿਗਰਟਾਂ ਤੇ ਸਾਥ ਚੱਲਦਾ ਐ।
ਬੋਲ ਸਾਚੇ ਦਰਬਾਰ ਕੀ,
ਹਾਏ ਜੈ ਹੋ,
ਬੋਲ ਕੀਚਰ ਠੱਗ ਕੀ, ਬੋਲ ਆਈ ਹੋਈ ਮੂਰਖ ਸਾਧ ਸੰਗਤ ਕੀ।
ਜੈ ਹੋ, ਜੈ ਹੋ।
ਲੈ ਵੀ ਭਗਤੋ, ਉਹ ਦੋਵੇਂ ਜੀ ਖੜੇ ਹੋ ਜਾਓ ਜਿਹੜੇ ਘਰ ਬਾਰੇ ਪੁੱਛਣ ਆਏ ਆ ਪਤੀ ਪਤਨੀ।
ਹਾਂ ਭਾਈ ਬੱਚਾ, ਤੁਸੀਂ ਆਏ ਹੋ?
ਹਾਂਜੀ।
ਅੱਛਾ, ਕਿਹੜਾ ਪਿੰਡ ਹੈ?
ਕਲੇਲਿਆਂ ਵਾਲੀ ਬਾਬਾ ਜੀ।
ਅੱਛਾ, ਆ ਘਰੋਂ ਹੈ?
ਹਾਂਜੀ।
ਠੀਕ ਹੈ, ਕੀ ਪੁੱਛਣਾ ਹੈ?
ਘਰ ਬਾਰ ਬਾਰੇ ਪੁੱਛਦੇ ਸੀ।
ਘਰ ਬਾਰ ਬਾਰੇ ਪੁੱਛਣਾ, ਠੀਕ ਹੈ। ਕੋਈ ਜਵਾਕ ਜੱਲਾ ਹੈ ਨਹੀਂ?
ਨਾ।
ਚੱਲ ਕੋਈ ਨਹੀਂ, ਚੱਕੀ ਕਰਾਂ ਚੇਲੇ ਇੱਥੋਂ ਦੀ।
ਚੱਕਦੇ ਚੱਕਦੇ ਬਾਬਾ ਜੀ।
ਹਾਂ,
ਮਿੱਤਰਾਂ ਦੀ ਚੱਕ ਤੋਂ ਮੱਚ ਗਲ ਜਾ ਦੋ ਤੂੰ ਲੈ ਲਈ ਤੂੰ ਤੇਜ਼ਾਬ ਦੇ, ਤੇਜ਼ਾਬ ਦੇ, ਤੇਜ਼ਾਬ ਦੇ। ਮਿੱਤਰਾਂ ਦੀ ਜੜ ਤੇ ਮੱਚ ਗਲ ਜਾ ਦੋ ਤੂੰ ਲੈ ਲਈ ਤੂੰ ਤੇਜ਼ਾਬ ਦੇ, ਤੇਜ਼ਾਬ ਦੇ, ਤੇਜ਼ਾਬ ਦੇ, ਤੇਜ਼ਾਬ ਦੇ, ਤੇਜ਼ਾਬ ਦੇ, ਤੇਜ਼ਾਬ ਦੇ, ਤੇਜ਼ਾਬ ਦੇ।
ਮਾਰੋ। ਆ ਤੁਹਾਡੇ ਸਪਰੇਅ ਪੀ ਕੇ ਕੌਣ ਮਰਿਆ ਹੈ? ਕੋਈ ਯਾਦ ਹੋਵੇ, ਕੋਈ ਵੱਡ ਵਡੇਰਾ, ਕੋਈ ਬਾਪੂ, ਤਾਏ ਚਾਚੇ ਦਾ ਮੁੰਡਾ ਹੋਵੇ, ਯਾਦ ਕਰ ਪੁੱਤ। ਆ ਸਪਰੇਅ ਵਾਲਾ ਮੁੰਡਾ ਕੋਈ ਗੱਭਰੂ, ਕੋਈ ਕਿਤੇ ਕੋਈ ਆਂਢ ਗੁਆਂਢ ਚ ਤਾਂ ਨਹੀਂ ਤੁਹਾਡੇ?
ਨਹੀਂ।
ਇਹ ਤਾਂ ਹੋ ਹੀ ਨਹੀਂ ਸਕਦਾ ਯਾਰ। ਸੋਚ ਖਾਂ ਭਾਈ, ਤੈਨੂੰ ਪਤਾ ਹੋਵੇ ਕੋਈ। ਕੋਈ ਸੋਚੋ ਯਾਰ, ਇਹ ਤਾਂ ਨਾ ਜੀ ਤਾਂ ਕਹਿੰਦਾ ਸਰਨਾ ਹੀ ਨਹੀਂ। ਮੁੰਡਾ ਗੱਭਰੂ, ਉਹ ਤੁਹਾਡੇ ਗਵਾਂਢੀਆਂ ਦੇ ਕੀ ਨਾਮ ਉਹਨਾਂ ਦਾ ਗੁਜ਼ਰਿਆ ਤਾਂ ਹੈ, ਮੈਨੂੰ ਦਿਖਾਈ ਹੀ ਜਾਂਦਾ ਹੈ।
ਲਿਖੇਗਾ ਬਾਬਾ?
ਹਾਂ, ਹੁਣ ਕਿਵੇਂ ਮੰਨ ਪਿਆ ਤੂੰ? ਪਹਿਲਾਂ ਤਾਂ ਬੋਲੇ ਨਹੀਂ। ਉਹੀ ਆ, ਚੱਕੀ ਕਰਾ ਇੱਥੋਂ।
ਚੱਕਦਾ ਚੱਕਦਾ ਬਾਬਾ, ਚੱਕਦਾ ਬਾਬਾ, ਚੱਕਦਾ ਬਾਬਾ।
ਹਾਂ ਹਾਂ,
ਮਿੱਤਰਾਂ ਦੀ ਚੜਤ ਤਮੱਚੂ ਗਾਲ ਜਾ ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਤੇਜ਼ਾਬ ਦੇ।
ਰੋਕੀ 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 ਰੋਕੀ। ਲੈ ਇੱਕ ਹੋਰ ਆ ਗਿਆ ਸਾਹਮਣੇ ਮੇਰੇ ਯਾਰ।
ਕੌਣ ਆ ਬਾਬਾ?
ਆ ਜਿਹੜੀ ਬੁੜੀ ਮਰੀ ਆ ਤੁਹਾਡੇ ਫਾਹਾ ਲੈ ਕੇ ਪਿੱਛੇ ਜੇ ਦੋ ਕੁ ਦਿਨ ਹੋਏ ਆ, ਕੌਣ ਸੀ ਉਹ?
ਉਹਦਾ ਦੁਖੀ ਸੀਗੀ ਵਿਚਾਰੀ ਬਾਬਾ ਜੀ।
ਦੁਖੀ ਸੀ ਤਾਂ ਹੀ ਫਾਹਾ ਲੈ ਲਿਆ।
ਹੋਈ ਉਹਦਾ ਘਰ ਦਾ ਸ਼ਰਾਬ ਸ਼ਰੂਬ ਪੀਂਦਾ ਸੀਗਾ ਤੇ ਉਹ ਲੜਦੇ ਭਿੜਦੇ ਰਹਿੰਦੇ ਸੀ, ਅੱਕੀ ਮਰ ਗਈ ਵਿਚਾਰੀ ਉਹਦਾ।
ਹਾਂ, ਅੱਛਾ, ਘਰ ਦਾ ਸ਼ਰਾਬ ਪੀਂਦਾ ਸੀਗਾ। ਕਿਤੇ ਤੂੰ ਤਾਂ ਨਹੀਂ ਮਰਵਾਤੀ?
ਨਹੀਂ ਨਹੀਂ ਬਾਬਾ ਜੀ, ਨਹੀਂ
ਅੱਛਾ, ਉਹ ਲੱਗਦਾ ਤਾਂ ਮੈਨੂੰ ਇਹੋ ਜਿਹਾ ਹੀ ਆ।
ਨਹੀਂ ਨਹੀਂ ਨਹੀਂ।
ਅੱਛਾ ਅੱਛਾ, ਲੈ ਫਿਰ ਹੁਣ ਭਲਾ ਕਰ ਦਈਏ ਤੁਹਾਡਾ।
ਹਾਂਜੀ ਬਾਬਾ ਜੀ, ਤੁਹਾਡੇ ਤੇ ਆਸ ਬਾਹਲੀ ਆਸ ਲੈ ਕੇ ਆਏ ਬਾਬਾ ਜੀ ਤੁਹਾਡੇ ਤੋਂ।
ਆਸ ਲੈ ਕੇ ਆਏ, ਮੈਂ ਇੱਥੋਂ ਮੇਰੇ ਘਰ ਦੇ ਆਸ ਨਹੀਂ ਰੱਖਦੇ, ਪਤੰਦਰ ਮੇਰੇ ਤੇ ਆਸਾਂ ਰੱਖੀ ਬੈਠੇ ਆ। ਚੱਲ ਕੋਈ ਨਹੀਂ, ਦੇਖਦਾ। ਲੈ ਬਜਾਈ ਕਰ, ਇੱਥੇ ਹੀ ਆ ਗਿਆ।
ਬਜਾਉਣਾ ਬਾਬਾ ਇੱਥੇ ਜੀ ਆ ਜਾ, ਜਾ, ਜਾ।
ਹੈਂ?
ਮਿੱਤਰਾਂ ਦੀ ਜੜਤ ਤਮੱਚੂ ਗਾਲ ਜਾ ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਮਿੱਤਰਾਂ ਦੀ ਜੜਤ ਤਮੱਚੂ ਗਾਲ ਜਾ ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ।
ਬੈਠ ਬੈਠ ਬੈਠ, ਚੱਲ ਕਰ, ਇੱਥੇ ਹੀ ਆ ਗਿਆ, ਆ ਗਿਆ। ਲੈ ਭਲਾ ਤਾਂ ਕਰ ਦੂੰਗਾ, ਰੁਪਈਆ 51,000 ਲਊਂਗਾ।
ਹਾਂਜੀ ਬਾਬਾ ਜੀ। ਬਾਬਾ ਜੀ ਸਾਡੇ ਕੋਲ 5100 ਰੁਪਇਆ ਹੁੰਦਾ, ਫਿਰ ਅਸੀਂ ਤੁਹਾਡੇ ਕੋਲ ਕੀ ਲੈਣ ਆਉਂਦੇ?
ਹੈਂ?
5100 ਰੁਪਇਆ ਹੁੰਦਾ, ਫਿਰ ਤੁਹਾਡੇ ਕੋਲ ਕੀ ਲੈਣ ਆਉਂਦੇ ਸੀ ਅਸੀਂ?
5100 ਨਹੀਂ, ਮੈਂ 51,000 ਰੱਖੀ ਆ ਨਾ।
ਅੱਛਾ ਜੀ, ਇੰਨੇ ਪੈਸੇ ਤਾਂ ਨਹੀਂ ਬਾਬਾ ਜੀ।
ਹਾਂ, ਹੈ ਨਹੀਂ ਫਿਰ ਚੱਲ ਘੱਟ ਕਰ ਲੈਨੇ ਆ।
ਘੱਟ ਗਏ।
ਚੱਲ ਐਂ ਕਰੀ ਫਿਰ 500 ਤਾਂ ਦੇ ਹੀ ਜਾਈ।
ਠੀਕ ਹੈ ਬਾਬਾ ਜੀ।
ਦੇ ਜਾਏਗਾ?
ਹਾਂਜੀ ਹਾਂ।
ਮੱਲਾ ਕਰਦਾ ਭਲਾ, ਬੈਠੋ ਤੁਸੀਂ, ਲੱਗ ਰਿਹਾ ਨਹੀਂ ਮੈਨੂੰ ਜਾਂਦੇ ਮਿਲ ਕੇ ਜਾਓ, ਠੀਕ ਹੈ?
ਹਾਂਜੀ ਹਾਂ।
ਆ ਬਹਿ ਜਾਓ।
ਜੋਤ ਹੀ ਬੁੱਝ ਗਈ ਚੇਲੇ ਆਪਣੀ ਤਾਂ।
ਦੋ ਦਿਨ
ਲੈ ਹੁਣ ਐ ਕਰੀ,
ਹਾਂ
ਹੁਣ ਉਹ ਭਜਨ ਲਾਈ ਜੇ ਜੱਟ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ।
ਹਾਂ ਉਹੀ ਲਾਉਣੇ ਆ, ਲਾ ਲਗੇ ਫਿਰ ਆ ਪਾ ਕੇ ਉਹੀ ਲਾਉਣੇ ਆ।
ਹਾਂ, ਕਹਿੰਦੀ ਜੱਟਾ ਕੇ ਮੈਨੂੰ, ਜੱਟ ਕਹਿੰਦਾ ਹੋਰ ਤੈਨੂੰ ਕੀ ਚਾਹੀਦਾ?
ਹਾਂ ਹਾਂ ਉਹੀ ਲਾਉਣੇ ਆ।
ਹਰ ਜੀ ਕਰਾਏ ਮੈਨੂੰ ਮਾੜਾ ਸੋਚਣ ਦੇ।
ਮੈਂ ਤਾਂ ਤਿਆਰ ਸੀ ਬਾਬਾ ਫਿਰ।
ਹਾਂ ਅੱਛਾ ਜੀ, ਹਾਂ ਹਾਂ ਠੀਕ ਹੈ। ਲੈ ਲਾਈ ਕਰਿਆ ਸੀ।
ਲਾਉਣਾ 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 ਬਾਬਾ।
ਆ ਗਏ ਹੋਰ ਕਾਨ ਆ ਗਏ।
ਜੱਟ ਸਭਿਆਂ ਟਣਗੇ ਆ ਚੰਡੇਲ ਟੱਕਰੀ, ਬੜੀ ਸੋਹਣੀ ਭੂਤ ਫੀਮੇਲ ਟੱਕਰੀ। ਜੱਟ ਸਭਿਆਂ ਟਣਗੇ ਆ ਚੰਡੇਲ ਟੱਕਰੀ, ਜਾਣੇ ਬੜੀ ਸੋਹਣੀ ਭੂਤ ਸੀ ਫੀਮੇਲ ਟੱਕਰੀ।
ਉਹ ਕਹਿੰਦੀ ਜੱਟਾ, ਜੱਟਾ ਉਹ ਮੈਨੂੰ ਡਰ ਕੇ ਹੋ ਜਾ ਇਕੱਠਾ।
ਤਾਂ ਕਹਿੰਦੀ ਜੱਟਾ ਲਈ ਤੈਨੂੰ ਮੈਨੂੰ ਚੱਕ ਦਾ ਕੀ ਚਾਹੀਦਾ, ਗੱਲਾਂ ਗੱਲਾਂ ਵਿੱਚ ਬਹੁਤਾ ਸਮਾਂ ਨਾ ਗਮਾ, ਆ ਜਾ ਚਿੰਬੜ,
ਜੱਟ ਕਹਿੰਦਾ ਹੋਰ ਮੈਨੂੰ ਕੀ ਚਾਹੀਦਾ? ਐਵੇਂ ਗੱਲਾਂ ਬਾਤਾਂ ਵਿੱਚ ਬਹੁਤਾ ਸਮਾਂ ਨਾ ਟਪਾ। ਆ ਚੁੰਬੜ ਜਾ, ਆ ਜਾ ਚੁੰਬੜ ਜਾ। ਲਵਾ ਰੋਕ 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 ਰੋਕ।
ਆ ਜਾ ਚਿੰਬੜ ਜਾ, ਆ ਜਾ ਚਿੰਬੜ ਜਾ।
ਬੋਲ ਕੀਚਰ ਠੱਗ ਕੀ। ਲੈ ਬਈ ਨੌਜਵਾਨ ਮੁੰਡਾ ਆਇਆ, ਕੋਈ ਬਾਹਰਲੇ ਦੇਸ਼ ਜਾਣ ਵਾਸਤੇ ਆਇਆ।
ਬਾਬਾ ਜੀ ਮੈਂ ਆਇਆ ਬਾਬਾ।
ਅੱਛਾ ਤੂੰ ਆ ਸ਼ੇਰਾ?
ਹਾਂਜੀ ਬਾਬਾ ਜੀ।
ਕਿਹੜਾ ਪਿੰਡ ਹੈ ਤੇਰਾ ਨੌਜਵਾਨਾ?
ਬਾਬਾ ਜੀ ਕਲਿੱਲਿਆਂ ਵਾਲੀ।
ਤੂੰ ਵੀ ਤੁਹਾਡੇ ਪਿੰਡ ਦਾ ਹੈਗਾ ਇਹ? ਅੱਛਾ ਅੱਛਾ, ਕਿਹੜੇ ਪਿੰਡ ਜਾਣਾ ਪੁੱਤ ਤੂੰ?
ਬਾਬਾ ਜੀ ਮੈਂ ਅਮਰੀਕਾ ਜਾਣਾਗਾ ਜੀ।
ਅਮਰੀਕਾ ਵਾਲਾ ਪੁੱਤ ਤੇਰਾ ਬੂਥਾ ਹੀ ਨਹੀਂ ਕੋਈ ਨਾਲ ਆ, ਸੂਸੂ ਪਿੰਡ ਦੀ ਗੱਲ ਕਰ, ਉੱਥੇ ਤਾਂ ਭੇਜ ਦਿੰਨਾ।
ਬਾਬਾ ਜੀ ਐਂ ਕਦੋਂ ਕਰਦੇ ਹੋ ਜੀ, ਤੁਹਾਡੇ ਤੇ ਕੋਈ ਆਸ ਲੈ ਕੇ ਆਏ ਆ ਬਾਬਾ ਜੀ।
ਆਸ ਤਾਂ ਪੁੱਤ ਮੈਨੂੰ ਮੇਰੇ ਘਰਦਿਆਂ ਤੇ ਹੈ ਨਹੀਂ, ਤੂੰ ਮੇਰੇ ਤੇ ਕੀ ਆਸਾਂ ਲਾਉਣਾ, ਠੱਗ ਬੰਦੇ ਆ ਅਸੀਂ ਤਾਂ। ਤੂੰ ਐਂ ਕਰ, ਬਾਹਲਾ ਨਾ ਕਰ, ਜੇ ਬਾਹਰ ਜਾਣਾ ਨਾ ਜ਼ਿਆਦੇ ਤੰਗ ਆ ਤਾਂ ਆਪਣੇ ਨਾਲ ਖੂਹੀ ਬਣੀ ਇੱਥੇ ਵਗ ਜਾ।
ਹੈਂ ਬਾਬਾ ਜੀ ਇੱਥੇ ਥੋੜੀ ਜਾਣਾ ਹੈ, ਬਾਹਰਲੇ ਪ੍ਰਦੇਸ਼ ਬਾਬਾ ਜੀ।
ਹੋਰ? ਅੱਛਾ ਪ੍ਰਦੇਸ ਆ
ਹਾਂਜੀ ਬਾਬਾ ਜੀ। ਕੀ ਦੇਖੀ ਨਾ ਬਾਬਾ ਜੀ?
ਨਾ, ਬੂਥਾ ਤਾਂ ਤੇਰਾ ਆਇਆ ਪੁੱਤ ਜਿਵੇਂ ਨਿਉਲੇ ਦੇ ਫੁਣਸੰਗਾ ਹੋਊਗਾ, ਹੁਣ ਬਾਹਰਲੇ ਦੇਸ਼ ਤੂੰ ਵਗ ਜਾਏਗਾ।
ਜਾ ਯਾਰ ਬਾਬਾ ਮੈਂ ਤਾਂ ਪੰਗਾ ਹੀ ਲੈ ਲਿਆ ਤੇਰੇ ਕੋਲ ਆ ਕੇ।
ਉਹ ਕੋਈ ਨੀ ਘਬਰਾ, ਮੈਨੂੰ ਥੋੜੀ ਟੱਚਰ ਕਰਨ ਦੀ ਆਦਤ ਆ ਪੁੱਤ। ਬਾਕੀ ਊਂ ਐਡਾ ਤਾਂ ਤੂੰ ਮੈਨੂੰ ਖਰਲ ਹੈ ਚੱਲ ਰੁਪਈਏ ਹੈ ਕੋ ਮਾੜੇ ਮੋਟੇ?
ਬਾਬਾ ਜੀ ਫੋਨ ਰੱਖ ਲਓ, ਹੈ ਤਾਂ ਮੈਂ ਵੀ ਤੇਰੇ ਵਰਗਾ ਮਲੰਗੀ ਆ।
ਮਲੰਗ ਉਹ ਕੰਜਰ ਦਾ ਸਾਡੀਆਂ ਗੋਲੀਆਂ ਭੁੱਕੀ ਮੁੱਕੀ ਪਈ ਆ, ਕੋਈ ਦੇ ਦੇ 150 ਰੁਪਈਆ, ਕੋਈ ਲਿਆਵਾਂਗੇ।
ਹਾਂ ਚੱਕ।
ਵਾ ਠੀਕ ਆ, ਤੂੰ ਤਾਂ ਵਗ ਗਿਆ ਅਮਰੀਕਾ ਪੁੱਤ, ਤੂੰ ਪਹਿਲਾਂ ਜਾਏਗਾ। ਹਾਂ ਬੈਠ ਬੈਠ। ਲੈ ਹੁਣ ਮੈਂ ਕਹਿੰਦਾ ਮੈਨੂੰ ਤੂੰ ਢੋਲਕੀ ਵਜਾ, ਮੈਂ ਸੁਣਾਉਣਾ ਤੁਹਾਨੂੰ ਗਾਣਾ।
ਤੂੰ ਸੁਣਾ, ਮੈਂ ਢੋਲਕੀ ਵਜਾਉਣਾ ਬਾਬਾ, ਤੂੰ ਲਾ ਸੁਰ ਚਲਾਈ ਬਾਬਾ ਪੂਰੇ ਚ।
ਹਾਂ ਮੈਂ ਕਹਿਣਾ ਕੀੜੇ ਪੈਣਗੇ ਮਰੇਗੀ ਸੱਪ ਲੜ ਕੇ, ਮਿੱਤਰਾਂ ਨੂੰ ਧੋਖਾ ਦੇਣੀਏ ਨੀ ਕੀੜੇ ਪੈਣਗੇ।
ਨੀ ਪੈਣਗੇ।
ਕਹੋ ਚੇਲਿਆ, ਗਾਉਣਾ ਨਾ ਫਿਰ ਮੈਂ ਅੱਠਵੇਂ ਸੁਰ ਚ ਹੈ ਚੇਲਿਆ।
ਨੀ ਕੀੜੇ ਪੈਣਗੇ, ਮਰੇਂਗੀ ਸੱਪ ਲੜਕੇ। ਪੂਰੇ ਬਾਬਾ ਨੌਵੇਂ ਜਵਾਬ ਦੇਣਾ।
ਮੈਂ ਤਾਂ ਐ ਕਹਿਣਾ ਚੇਲਿਆ ਯਾਰ ਤੈਨੂੰ, ਮੈਂ ਤਾਂ ਕਹਿਣਾ ਮਾਰਟੂ ਆ ਤੂੰ, ਆਪਣੇ ਕਲਾਕਾਰ ਨਾ ਬਣ ਜਗੇ ਯਾਰ ਆਪਾਂ।
ਕਿਵੇਂ ਬਾਬਾ? ਮੈਂ ਤਾਂ ਨਾ ਬਾਬਾ ਲਾ ਦਾਂਗੇ ਸਰਾ ਕੰਮ ਆਪਾਂ ਜਮਾ।
ਉਹ ਆਏ ਆ ਭਾਈ ਸੰਗਤ, ਇਹ ਤਾਂ ਸਾਡਾ ਪਾਰਟ ਟਾਈਮ ਕੰਮ ਆ ਠੱਗਾ ਠੋਰੀ ਦਾ। ਉਹ ਅਸੀਂ ਕਲਾਕਾਰ ਵੀ ਆ, ਜੇ ਖਾੜਾ ਖੂੜਾ ਲਵਾਉਣਾ ਹੋਵੇ ਸਾਥੋਂ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨਾਮ ਹੈ ਕੀਚਰਨ ਠੱਗ, ਮੇਰਾ ਚੇਲਾ ਚਿੜਾ ਬਦਮਾਸ਼। ਤੇ ਜੇ ਕਿਸੇ ਨੂੰ ਕੋਈ ਕੱਢਣਾ ਹੋਵੇ ਕੰਡਾ ਤਾਂ ਉਹ ਵੀ ਸਾਨੂੰ ਦੱਸ ਸਕਦੇ ਹੋ, ਅਸੀਂ 200 ਚ ਹੀ ਬੰਦਾ ਮਾਰ ਸਕਦੇ ਹਾਂ।
ਗੰਡਾ ਬਦਮਾਸ਼ ਵੀ ਨਾ ਚੱਲਦਾ ਸਾਡੇ ਨਾਂ ਤੋਂ।
ਤੇ ਲੈ ਚੇਲੇ ਫਿਰ ਐਂ ਕਰਕੇ ਹੁਣ ਮੈਨੂੰ ਕੋਈ ਮਾੜਾ ਮੋਟਾ ਚਾਹ ਪਾਣੀ ਪੀ ਲਾਂ ਹਨਾ।
ਚਾਹ ਪਾਣੀ ਪੀ ਜਾਂਦੇ, ਮੈਂ ਸੰਗਤ ਤੁਹਾਨੂੰ ਸੁਰਤ ਤਾਂ ਹੋ ਕੇ ਦਿਖਾਉਣਾ।
ਉਹ ਇੱਕ ਗੱਲ ਹੋਰ ਹੈ, ਮੈਂ ਤੁਹਾਨੂੰ ਦੱਸਾਂ, ਇਹ ਲੋਕ ਮੂਰਖ ਹੀ ਹੈ ਹਨਾ, ਇਹਨਾਂ ਨੂੰ ਅਕਲ ਹੈ ਨਹੀਂ।
ਕਿਵੇਂ ਬਾਬਾ? ਹਾਂ, ਹੈ ਤਾਂ ਮੂਰਖੀ, ਇਹਨਾਂ ਨੂੰ ਨੌਲੇਜ ਨਹੀਂ ਬਾਬਾ ਇਹਨਾਂ ਨੂੰ ਇੰਨੀ, ਇਹਨਾਂ ਨੂੰ।
ਵੀ ਤੁਸੀਂ ਕਮਲਿਓ, ਮੈਨੂੰ ਐ ਨਹੀਂ ਸਮਝ ਆਉਂਦੀ ਤੁਹਾਡੀ ਵੀ ਤੁਸੀਂ ਪਤੰਦਰੋਂ ਗੁਰਦੁਆਰੇ ਜਾਓ, ਕੋਈ ਧਾਰਮਿਕ ਸਥਾਨ ਤੇ ਜਾ ਕੇ ਆਪਦੇ ਮਾਂ ਪਿਓ ਦੀ ਸੇਵਾ ਕਰੋ, ਆਪਣੇ ਠੱਗਾਂ ਕੋਲੇ ਕੀ ਲੈਣ ਆਉਂਦੇ ਆ ਇਹ?
ਹਾਂ ਹਾਂ ਹਾਂ, ਆਪਣੇ ਠੱਗਾਂ ਕੋਲੇ ਇਹਨਾਂ ਨੂੰ ਐ ਪਤਾ ਗਾ ਵੀ ਖਾ ਲੋ ਪੀ ਲੋ ਤੇ ਹੱਕ ਕਰੋ ਬਸ ਆ ਜਾ।
ਹੈਂ ਵੀ ਆਪਣੇ ਠੱਗਾਂ ਕੋਲੇ ਆ ਖੜਦੇ ਆ।
ਹਾਂ, ਕਿਵੇਂ ਬਾਬਾ?
ਮੈਨੂੰ ਇੱਕ ਗੱਲ ਹੋਰ ਦੱਸ ਚੜਿਆ ਤੂੰ ਯਾਰ, ਇਹ ਯਾਰ ਲੋਕ ਗੁਰਦੁਆਰੇ ਤਾਂ 10 ਰੁਪਏ ਦਿੰਦੇ ਮਰਦੇ ਆ, ਆਪਣੇ ਵਰਗਿਆਂ ਨਾਲ ਤੋਂ ਭਾਵੇਂ ਲੱਖ ਮੰਗ ਲਏ ਉਹਦੀ ਦੇ ਦਿੰਦੇ ਆ।
ਹਾਂ, ਇਹ ਦੇ ਦਿੰਦੇ ਆ, ਫਸੇ ਦਿੰਦੇ ਆ, ਇਹਨਾਂ ਨੂੰ ਨੌਲੇਜ ਨਹੀਂ ਇਹਨਾਂ ਨੂੰ।
ਹੈਂ ਉਹ ਪਰ ਇਹਨਾਂ ਨੂੰ ਐ ਨਹੀਂ ਸਮਝ ਆਉਂਦੀ ਵੀ ਐਡੇ ਵੱਡੇ ਦੇਵੀ ਦੇਵਤੇ, ਐਡੇ ਵੱਡੇ ਪੀਰ ਫਕੀਰ ਆਪਣੇ ਵਰਗੇ ਸੜੇ ਮਲੰਗਾਂ ਚ ਆਉਣਗੇ ਉਹ।
ਇਹ ਮਲੰਗਾ ਜੀ ਆਉਂਦੇ ਆ ਰਾਜੀ ਉਹਨਾਂ ਚ ਆ ਕੇ ਇਹ।
ਹੈਂ ਓਏ ਮੈਂ ਦੱਸਾਂ, ਇਹ ਗੱਲ ਸਹੀ ਆ ਬਾਬੇ ਨਾਨਕ ਦੀ।
ਕਿਵੇਂ
ਬਾਬੇ ਨਾਨਕ ਨੇ ਇੱਕ ਗੱਲ ਆਖੀ ਸੀ, ਕਹਿੰਦਾ ਮਰਦਾਨਿਆਂ ਇਹੋ ਜਿਹੀ ਹਵਾ ਚੱਲੂਗੀ, ਕਹਿੰਦਾ ਨਾ, ਕਹਿੰਦਾ ਹੱਥ ਨੂੰ ਹੱਥ ਖਾਊਗਾ, ਕਹਿੰਦਾ ਬਾਬਾ ਫਿਰ ਠੱਗਿਆ ਕੌਣ ਜਾਊਗਾ?
ਕਿਵੇਂ ਬਾਬਾ? ਹਾਂ
ਕਹਿੰਦਾ ਪੁੱਤ ਜਿਹੜਾ ਧਿੱਜ ਗਿਆ, ਕਹਿੰਦਾ ਉਹ ਠੱਗਿਆ ਜਾਊਗਾ। ਕਹਿੰਦਾ ਹੈਂ, ਇਹ ਲੋਕ ਧਿੱਜ ਜਾਂਦੇ ਆ, ਪਾਗਲ ਬਣ ਜਾਂਦੇ, ਮੂਰਖ ਬਣ ਜਾਂਦੇ ਆ।
ਹਾਂ ਹਾਂ, ਇਹਨਾਂ ਨੂੰ ਲੁੱਟ ਲਾ ਬਸ, ਦੱਬੀ ਆ ਕਿੱਲੇ, ਦੱਬੀ ਆ ਕਿੱਲੇ।
ਲੁੱਟ ਲੈ, ਲੁੱਟ ਕੀ ਲੈ, ਆਪ ਦਾ ਮੁੰਡਾ ਤਾਂ ਮੈਂ ਅਮਰੀਕਾ ਭੇਜਤਾ, ਹੁਣ ਤੇਰੇ ਵਾਲੇ ਮੁੰਡੇ ਨੂੰ ਭੇਜ ਦੂੰ ਅਮਰੀਕਾ। ਇੱਥੇ ਥੋੜੀ ਜਾਇਦਾਦ ਬਣਾ ਕੇ ਆਪਾਂ ਯਾਰ। ਹੈਂ ਵੀ ਲੋਕਾਂ ਨੂੰ ਆਏ ਨੀ ਵੀ ਤੁਸੀਂ ਗੁਰਦੁਆਰੇ ਵਗ ਜਾਓ, ਸੇਵਾ ਕਰ ਲਓ, ਮਾਂ ਪਿਓ ਦੀ ਸੇਵਾ ਕਰ ਲਓ, ਆਪਣੇ ਵਰਗਾਂ ਦੇ ਆਪ ਪੈਰਾਂ 'ਚ ਡਿੱਗਦੇ ਆ।
ਹਾਂ, ਇਹਨਾਂ ਨੂੰ ਹਾਂ, ਉਹ ਵੀ ਉਹ ਜਿਹੜੀ ਜ਼ਮੀਨ ਲਈ ਆ ਚਾਣ ਚੱਕ ਪਿੰਡ ਹਲਟ ਟੈਕ ਪਿੰਡ ਦੇ ਨਾਲ ਆਪਾਂ, ਤੇ ਉਹ ਆਪਣੀ ਤਾਂ ਹੈਗੀ ਆ ਉਹ 25 ਕਿੱਲੀ।
ਹਾਂ ਹਾਂ ਆਪਣੀ ਉਹੀ ਹੈ।
ਹਾਂ, ਉਹ ਬਣਾਈ ਤਾਂ ਹੈਗੀ ਆ।
ਲੇਕਿਨ ਉਹ ਬਾਲਾ ਨਾ ਬੋਲ, ਸਰਕਾਰਾਂ ਨੂੰ ਪਤਾ ਲੱਗ ਗਿਆ, ਆਪਣੇ ਤੇ ਕੰਜਰ ਦਾ ਪਰਚਾ ਪਾ ਦੇਣਗੇ ਉਹਦੀ ਨਾਲ ਦੀ ਨਾਲ।
ਹਾਂ, ਬਸ ਬਸ, ਨਹੀਂ ਬੋਲਦਾ, ਚੁੱਪ ਰਹਿ, ਚੁੱਪ ਆਪਾਂ।
ਹਾਂ ਉਹ ਸੰਗਤ ਤੇ ਤਾਂ ਅਸੀਂ ਪੀਰ ਫਕੀਰ ਮਨਾਈ ਜਾਂਦੇ ਸੀ ਕੋਈ ਆਪਦਾ।
ਹਾਂ, ਉਹ ਤਾਂ 20 ਰੁਪਏ ਮੰਗਦੇ।
ਹਾਂ ਇਹ ਤਾਂ ਅਸੀਂ ਪੀਰ ਫਕੀਰ ਨੂੰ
ਹਾਂ,
ਲੱਛਣ ਤੇਰੇ ਹੋਰ ਲੱਗਦਾ ਬਾਬਾ।
ਮਨਾਈ ਜਾਂਦੇ ਸੀ। ਨਹੀਂ ਲੱਛਣ ਤਾਂ ਪੁੱਤ ਨਹੀਂ, ਐ ਨਹੀਂ ਫਕੀਰਾਂ ਨੂੰ ਐ ਨਹੀਂ ਬੋਲੀਦਾ ਪੁੱਤ। ਹਾਂ ਭਾਈ ਗੁੱਡੀ ਜਾ ਕੇ ਬੈਠ ਤੂੰ ਉੱਥੇ, ਬੈਠ ਪੁੱਤ ਬੈਠ, ਬਾਲੀ ਸਿਆਣੀ। ਹਾਂ ਬਾਇਆ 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 ਪੁੱਤ ਤੂੰ ਬਾਇਆ ਬਾਇਆ ਚੂਚਰ ਕੇ ਬਾਇਆ ਬਾਇਆ ਬਾਇਆ। ਲੈ ਫਿਰ ਐਂ ਕਰਕੇ ਊਂ ਤਾਂ ਪਾਉਣਾ ਦੇ ਸਾਰੇ ਕੰਨ ਤਾਂ ਆਪਾਂ ਕੱਢ ਤੇ।
ਤੇ ਜੇ ਮੇਰੀ ਗੱਲ, ਹਾਂ,
ਉਹ ਗੱਲ ਤਾਂ ਸੁਣਦਾ, ਇੱਥੋਂ 20 ਰੁਪਏ ਤੂੰ ਚੱਕੇ,
ਮੈਂ ਚੱਕ ਕੇ ਜੇਬ ਚ ਪਾ ਲਈ।
ਉਹ ਕੰਜਰ ਦੇ ਤਾਂ ਮੈਨੂੰ ਚਾਹੀਦੇ ਸੀਗੇ
ਓਏ ਖਾ ਪੀ ਲਾਂਗੇ ਕੁਛ ਮਾੜਾ ਮੋਟਾ ਜਿਹਾ।
20 ਰੁਪਏ ਤਾਂ ਕਿਤੇ ਤੂੰ ਬਠਿੰਡੇ ਵਾਲਾ ਥਰਮਲ ਪਲਾਟ ਨਾ ਖਰੀਦ ਲੈ, ਮੇਰੇ ਦੋ ਸਿਗਨੇਚਰ ਆ ਜਾਂਦੇ।
ਐਵੇਂ ਲੱਗਦਾ ਤੈਨੂੰ। ਉਹ ਨਹੀਂ ਸਨੇਚਰ ਨਹੀਂ, ਮੈਂ ਵੀ ਉੱਥੋਂ ਰਾਹ ਚੋਂ ਉਹ ਦਾਦਾ ਵੰਡ ਲਾਂਗੇ,
ਉਹ ਬਸ ਯਾਰ ਮਸਾ ਤਾਂ ਮੈਂ ਭਰਿਆ ਕੇ ਇਹਨਾਂ ਤੋਂ 20 ਰੁਪਏ ਤਾਂ ਆਏ ਸੀ, ਉਹੀ ਤੂੰ ਚੱਕ ਲਏ।
ਸਿਗਨੇਚਰ ਮਹਿੰਗੇ ਆ ਬਾਬਾ ਜੀ, 20 ਦੇ।
10-10 ਕਰ ਲਾਂਗੇ।
ਉਹ ਨਹੀਂ ਨਹੀਂ ਪੁੱਤ, ਸਿਗਨੇਚਰ ਨਹੀਂ ਕਿਹਾ, ਤੂੰ ਗਲਤ ਸੁਣ ਗਿਆ।
ਉਹ ਭਾਈ ਇਹ ਨੀ ਗੱਲ, ਉਹ ਸਮਲੇਟ ਲੱਗਿਆ
ਮੈਂ ਤਾਂ ਆਏ ਨਹੀਂ, ਓਹੋ ਐ ਕਾਹਨੂੰ?
ਹਾਂ।
ਮੈਂ ਪੁੱਤ ਸਿਗਨੇਚਰ ਨਹੀਂ ਕਿਹਾ, ਮੈਂ ਤਾਂ ਸਾਈਨ ਵਾਲੇ ਸਿਗਨੇਚਰ ਕਿਹਾ।
ਉਹੀ ਕਿਹਾ।
ਹਾਂ, ਉਹ ਮੁੰਡੇ ਦੀ ਫਾਈਲ ਆਈ ਹੈ ਨਾ ਬਾਹਰਲੇ ਦੇਸੋਂ। ਲੈ ਫਿਰ ਇੱਕ ਹੋਰ ਸੁਣਾ ਦਈਏ ਇਹਨਾਂ ਨੂੰ ਹਨਾ ਆਪਾਂ।
ਸੁਣਾ ਦੇ ਬਾਬਾ, ਅੱਠਵੇਂ ਸੁਰ ਵਾਲਾ ਸੁਣਾਵਾਂ ਜੇ ਆਖੇ ਤਾਂ।
ਤੈਨੂੰ ਮੈਂ ਸੁਣਾਉਣਾ ਅਸਲੀ ਤਾਂ।
ਤੂੰ ਸੁਣਾ। ਸੁਣਾ ਫਿਰ ਬਾਬਾ, ਲੈ ਮੈਂ ਢੋਲਕੀ ਕੁੱਟਦਾ, ਤੂੰ ਸੁਣਾ ਲੈ ਦਵਾ ਦਵਾ। ਚੱਲ ਬਾਬਾ, ਟੰਡੜੰਡੜਾ।
ਗੱਲ ਤਾਂ ਸੁਣ ਲੈ ਮੇਰੀ।
ਓਹੋ, ਮੈਂ ਤਾਂ ਸੁਰਤੀ ਬਾਲੇ ਚ ਹੋ ਜਾਣਾ ਫਿਰ, ਨਸ਼ੇ ਹੀ ਬਾਲਾ ਮੈਨੂੰ ਤੇਰਾ।
ਉਹ ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਇਹ ਗਲੀ ਸਰਕਾਰੀ ਏ, ਉਹ ਗਲੀ ਸਰਕਾਰੀ ਏ, ਉਹ ਗਲੀ ਸਰਕਾਰੀ ਏ, ਸਾਨੂੰ ਰੋਕ ਨਹੀਂ ਸਕਦੀ ਤੂੰ, ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਉਹ ਸਾਨੂੰ ਤੱਕ ਕੇ ਨਾ ਖੰਗ ਮੁੰਡਿਆ, ਨਾ ਐ ਕਰ।
ਕੀਚਰ ਬਾਬੇ ਨੂੰ ਨੀ ਰੋਕ ਸਕਦੀ ਐ ਨੀ ਸਾਨੂੰ ਟੇਢੀ ਟੇਢੀ ਤੱਕਦੀ
ਨਹੀਂ ਬਾਹਲਾ ਨੱਚੀ ਨਾ ਕੰਜਰ, ਮੈਨੂੰ ਲੱਗਾ ਪੋਸਟ ਤੂੰ ਸਾਰੇ ਹੀ ਖਾ ਗਿਆ ਅੰਦਰ।
ਸਾਰੀ ਖਾ ਗਿਆ ਅੱਜ ਤਾਂ, ਦੋ ਉਹ ਵੀ ਲੈ ਲਗਾ ਜਿਹੜਾ ਲੈ ਇਸ ਕੋਲ ਗਈ ਫੜ ਕੇ ਠੋਕ ਦੇਣਾ।
ਹੁਣ ਐ ਕਰ, ਉਹ ਨਹੀਂ ਇਸ ਤਰ੍ਹਾਂ, ਇੱਕ ਮਿੰਟ, ਉਹ ਸਾਡੀ ਕੋਈ ਕਰ, ਬੈਠੋ ਬੈਠੋ ਤੂੰ ਬੋਲੋ।
ਬੈਠੋ।
ਮੈਂ ਤੈਨੂੰ ਐ ਕਹਿਣਾ, ਟਾਈਮ ਬਾਬਾ ਹੋ ਤੇ ਭਕੇ ਬੈਠੇ ਆਪਾਂ। ਮੈਂ ਤੈਨੂੰ ਐ ਕਹਿਣਾ ਇਹ ਮੈਨੂੰ ਤਪੇ ਜੇ ਲੱਗਦੇ ਤੇ ਮੈਨੂੰ ਲੱਗਿਆ ਕੁੱਟਣਗੇ ਇਹ।
ਤੇ ਬਾਬਾ ਆਪਣੇ ਤਾਂ ਪਾਸੇ ਰਾੜ ਦੇਣੀ ਹੈ ਮਾਰ ਕੇ।
ਹਾਂ, ਇਹ ਆ ਚਲਾ ਆ ਗਿਆ।
ਆ ਗਏ ਓਏ, ਆ ਗਏ ਓਏ, ਓਏ ਪਾਣੀ ਪੈ ਜਾ ਓਏ, ਓਏ ਫੜ ਲੈ ਓਏ, ਉਹ ਪੈ ਗਏ ਓਏ, ਉਹ ਪੈ ਗਏ ਓਏ, ਉਹ ਪੈ ਗਏ ਓਏ, ਉਹ ਬਾਬਾ।